ਦੱਸੋ।
ਸਾਰਾ ਵੇਖੋ, ਇਹ ਲਕੀਰ ਤੋਂ ਐ ਸਾਈਡ ਤੇ ਗੱਡੀ, ਜੇ ਆਉ ਸਾਈਡ ਤੇ ਗੱਡੀ ਹੁੰਦੀ ਤੇ ਅਸੀਂ ਬਿਲਕੁਲ।
ਹਾਂਜੀ ਹਾਂਜੀ, ਕਰਾਓ ਕਰਾਓ, ਚਲਾਨ ਚਲਾਨ ਕਰਾਓ, ਡਾਊਨ ਕਰਾਂ। ਹਾਂਜੀ, ਕਰ ਲਓ ਡਾਊਨ, ਡਾਊਨ ਕਰੋ, ਕਰ ਦਿਓ ਡਾਊਨ, ਕਰ ਦਿਓ, ਕਰ ਦਿਓ ਡਾਊਨ।
ਲਿਆ ਲਿਆ ਪੁੱਤ।
ਮੇਰਾ ਨਾਮ ਸੌਰਵ ਕਪੂਰ ਹੈ ਜੀ, ਮੈਂ ਸੌਫਟੀ ਰੋਡ ਤੋਂ ਰਹਿਣ ਵਾਲਾ। ਦੋ ਮਿੰਟ ਲਈ ਮੈਂ ਆਪਣੀ ਅਹ ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ, ਤੇ ਉਹਦੇ ਲਈ ਮੈਂ ਦੋ ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ ਦੋ ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ ਦੋ ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ। ਉਹਨਾਂ ਦੀ ਕਿਉਂ ਨਹੀਂ ਫਿਰ ਹੁੰਦੀ ਹੈ ਜੇ ਇਹ ਜਾਤੀ ਸਾਡੇ ਨਾਲ ਹੀ ਹੋ ਰਹੀ ਹੈ? ਘੜੀ ਵੇਖ ਕੇ ਦੋ ਮਿੰਟ ਲੱਗੇ ਜੇ ਭਾਜੀ, ਦੋ ਮਿੰਟ ਤੋਂ ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਗੱਡੀ ਦੇ ਉੱਤੇ ਚੜ੍ਹ ਕੇ ਕੀ ਪੁਲਿਸ ਮੰਨਦੇ ਨਹੀਂ ਪਈ, ਕੀ ਗੱਲ?
ਪੁਲਿਸ ਦਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਆ, ਕਹਿੰਦੇ ਮੈਨੂੰ ਜੀ ਤੁਸੀਂ ਕਰਾਓ, ਮੇਰੇ ਡਿਪਟੀ ਨਾਲ ਕਰਾਓ, ਐਸਪੀ ਨਾਲ ਕਰਾਓ, ਕਮਿਸ਼ਨਰ ਨਾਲ ਕਰਾਓ, ਇਹੋ ਜਿਹੀਆਂ ਗੱਲਾਂ ਕਰਨ ਦੇ ਹਨ। ਹੁਣ ਤੁਸੀਂ ਆਹ ਵੇਖੋ ਜੀ, ਅਸੀਂ ਹੁਣ ਇੱਥੇ ਆਮ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਏ ਇੱਥੇ ਆ ਕੇ। ਪਹਿਲੀ ਗੱਲ ਤੇ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੀ ਹੈ ਹੀ ਨਹੀਂ, ਟ੍ਰੈਫਿਕ ਦਾ ਇੱਥੇ ਕੋਈ ਰੂਲ। ਤੁਸੀਂ ਆਪੇ ਵੇਖੋ, ਜਿੱਥੇ ਜਿਹਦਾ ਦਿਲ ਕਰਦਾ ਗੱਡੀ ਲਾ ਆਉਂਦਾ, ਜਾਂ ਤੇ ਹੋਵੇ ਨਾ ਸਾਰੀਆਂ ਗੱਡੀਆਂ ਲੱਗੀਆਂ ਇੱਕ ਪਾਸੇ ਲੱਗੀਆਂ, ਸਾਰੀਆਂ ਗੱਡੀਆਂ ਜਿੱਥੇ ਖੜੀਆਂ ਉੱਥੇ ਖੜੀਆਂ। ਮੇਰੀ ਗੱਡੀ ਦੋ ਮਿੰਟ ਤੋਂ ਪਹਿਲਾਂ ਇੱਥੋਂ ਇਹਨਾਂ ਨੂੰ ਚੁੱਕਣ ਦੀ, ਇਹਦਾ ਕੀ ਇਹਦਾ ਮਤਲਬ ਹੋਇਆ?
ਤੁਸੀਂ ਆਪਣੀ ਗੱਡੀ ਗਲਤ ਪਾਰਕਿੰਗ ਕੀਤੀ ਸੀ, ਕੀ ਕੀਤਾ?
ਭਾਜੀ, ਪਾਰਕਿੰਗ ਸਾਹਮਣੇ ਜਾ ਕੇ ਜੀਓ ਦਾ ਸਾਹਮਣੇ ਆਫਿਸ ਆ, ਕਿੰਨੀ ਕੁ ਦੂਰ ਆ ਇੱਥੋਂ? ਇੱਥੇ ਆ ਕੇ ਸਿਰਫ ਮੈਂ ਇੱਕ ਆਪਣੀ ਇੰਟਰਨੈਸ਼ਨਲ ਰੋਮਿੰਗ ਵਾਸਤੇ ਆਇਆ ਤੇ ਉਹਦੇ ਲਈ ਮੈਂ ਜਿਹੜਾ ਇੱਥੇ ਗੱਲ ਇਹਨਾਂ ਨਾਲ ਰਿਕੁਐਸਟ ਵੀ ਕੀਤੀ ਹੈ ਗੱਲ ਦੀ, ਪਰ ਇਹਨਾਂ ਨੂੰ ਹੈ ਨਹੀਂ, ਤੂੰ ਸਾਡੇ ਨਾਲ ਹੱਥ ਲਾਇਆ, ਤੂੰ ਉਦਾਂ ਕੀਤਾ।
ਗੱਡੀ ਗਲਤ ਪਾਰਕ ਕੀਤੀ, ਕੀ ਕੀਤਾ ਸੀ ਤੁਸੀਂ? ਗੱਡੀ ਤੁਹਾਡੀ ਜਿਹੜੀ ਸਹੀ ਪਾਰਕ ਹੋਈ ਕਿ ਗਲਤ ਪਾਰਕ?
ਗੱਡੀ ਭਾਜੀ ਮੇਰੀ ਇੱਥੇ ਪਾਰਕ ਹੋਈ ਆ, ਨੋ ਪਾਰਕਿੰਗ।
ਨਹੀਂ, ਗਲਤ ਹੋ ਗਈ।
ਆਪਾਂ ਇਹ ਗੱਲਾਂ ਤਾਂ ਕਰੀਏ ਭਾਜੀ ਜੇ ਤੇ ਇਸ ਰੋਡ ਦੇ ਉੱਤੇ ਸਾਰੀਆਂ ਇੱਕ ਪਾਸੇ ਲੱਗੀਆਂ ਹੋਣ। ਸਾਰੀਆਂ ਗੱਡੀਆਂ ਤੁਸੀਂ ਦੇਖੋ ਕਿਵੇਂ ਖੜੀਆਂ ਇੱਥੇ। ਆਪਾਂ ਗੱਲ ਐਵੇਂ ਨਜਾਇਜ਼ ਜਿਹੜੀ ਕਿ ਨਜਾਇਜ਼ ਮੈਂ ਹੋਣ ਵੀ ਨਹੀਂ ਦਊਂਗਾ ਫਿਰ ਇੱਥੇ।
ਤੁਸੀਂ ਗਲਤ ਪਾਰਕ ਕੀਤੀ ਤਦ ਚੁੱਕੀ ਗੱਡੀ ਹੈ?
ਨਹੀਂ, ਕੋਈ ਗਲਤ ਪਾਰਕ ਨਹੀਂ ਕੀਤੀ ਜੀ ਅਸੀਂ। ਕਿਸੇ ਦਾ ਕਿਸੇ ਨਾਲ ਮੇਰੇ ਕੋਈ ਪ੍ਰੋਬਲਮ ਨਹੀਂ ਗੀ ਮੇਰੀ ਗੱਡੀ ਇੱਥੇ ਪਾਰਕ ਹੋਣ ਨਾਲ ਕਿਸੇ ਦਾ ਕੋਈ ਰਸਤਾ ਨਹੀਂ ਰੁਕਦਾ ਪਿਆ।
ਸਰ, ਇਹਨਾਂ ਨੇ ਗੱਡੀ ਲਾਈ ਆ ਮਤਲਬ ਬਿਲਕੁਲ ਪਾਰਕਿੰਗ ਤੋਂ ਬਾਹਰ, ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਕੋਈ ਭਾਜੀ ਟੋ ਨਹੀਂ ਹੋਈ ਸੀ,
ਦੋ ਦੋ
ਇਹ ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ, ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਦੇ ਜੇ, ਇਹ ਗੁੰਡਾਗਰਦੀ ਕਰਦੇ ਹੋ।
ਪਹਿਲਾਂ ਗੱਡੀ ਥੱਲੇ ਹੀ ਖੜੀ ਸੀ। ਇਹ ਕਰਨ ਦੇ ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਵੀ ਹੈਗਾ ਤਾਂ ਸਾਡੇ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ ਪੰਜ ਸੱਤ ਸੌ ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ ਜੂ।
ਪੁਲਿਸ ਨੂੰ ਧਮਕਾਇਆ?
ਨਹੀਂ, ਇਹਨਾਂ ਦਾ ਕਹਿਣਾ ਕਿ ਮੈਂ ਦੋ ਮਿੰਟ ਲਈ ਗਿਆ ਸਾਂ, ਉਹ ਕਹਿੰਦੇ ਕਿ ਦੋ ਮਿੰਟ
ਹਾਂ,
ਨਹੀਂ, ਸਾਨੂੰ ਨਹੀਂ ਪਤਾ ਇਹ ਦੋ ਮਿੰਟ ਲਈ ਗਿਆ ਸੱਜੋ।
ਸਾਰੇ ਸੀਸੀਟੀਵੀ ਲੋਕੇਸ਼ਨ ਆਈ ਹੈਗੀ।
ਅਸੀਂ ਆਏ, ਗੱਡੀ ਬਾਹਰ ਸੀ, ਗੱਡੀ ਬਾਹਰ ਸੀ, ਪਾਰਕਿੰਗ ਤੋਂ ਬਾਹਰ ਸੀ।
ਮੈਂ ਕਿਹਾ ਕਿੱਥੇ ਅਮਨਦੀਪ ਦੇ ਫਿਰ
ਗਲਤ ਤਰੀਕੇ ਨਾਲ ਪਾਰਕ ਹੋਈ
ਗਲਤ
ਆਓ ਥੱਲੇ ਜਰਾ ਸਾਹਮਣੇ
ਗੱਡੀ
ਗਲਤ ਤਰੀਕੇ ਨਾਲ ਲੱਗੀ,
ਇਹਦਾ ਪੱਤਰਕਾਰ ਵੀ ਆਪਣੀ ਬਣਾ ਕੇ ਗਏ ਯਾਰ।
ਤੁਸੀਂ ਕਿਉਂ
ਇਹਨਾਂ ਦੀ ਗੱਡੀ ਮੇਰੀ ਲੱਗੇ ਟੋ ਕਰਨ
ਗਲਤ ਤਰੀਕੇ ਨਾਲ ਲੱਗੀ।
ਉਹ ਤੁਸੀਂ ਲੈ ਕੇ ਜਾ ਰਹੇ ਜੇ,
ਇੱਥੇ
ਹਾਂ,
ਉਹ ਲੈ ਕੇ ਜਾ ਰਹੇ।
ਆਪਾਂ ਖੜੇ ਆ।
ਉਹਨੇ ਲੈ ਕੇ ਜਾ ਰਹੇ ਕਿ ਛੱਡ ਰਹੇ ਜੇ ਗੱਡੀ?
ਇਹ ਬਿਲਕੁਲ ਇਹਦੇ ਲਾਵਣ ਨਾਵਲਟੀ ਦੇ ਬਾਹਰ, ਨਾਵਲਟੀ ਦੇ ਬਾਹਰ ਖੜੀ ਕੀਤੀ ਹੋਈ।
ਸਰ, ਇਹ ਆਂਦੇ ਅਸੀਂ ਇਹ- ਇਹ ਮਤਲਬ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਾ ਦਿੰਦੇ ਆ। ਮੈਂ ਕਿਹਾ ਕਰਾ ਦਿਓ ਤੇ ਅਸੀਂ ਛੱਡ ਜਾਂਗੇ ਉਹਨਾਂ ਦੇ ਵਿੱਚ, ਆਪਾਂ ਦੇ ਦਾਂਗੇ ਵੀ ਉਹਨਾਂ ਨੇ ਕਿਹਾ ਕਿ ਨਹੀਂ ਖੜਨੀ, ਨਹੀਂ ਰਹਿਣ।
ਠੀਕ।